ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨ ਹੀ ਲਵਪ੍ਰੀਤ ਸਿੰਘ ਦੀ wife ਸਰਬਪ੍ਰੀਤ ਕੌਰ ਦੀ ਪਹਿਲੀ ਰਸੋਈ ਸੀ ਅਤੇ ਇਸ ਮੌਕੇ ਦੀ ਵੀਡੀਓ ਲਵਪ੍ਰੀਤ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਸਾਡੇ ਨਾਲ ਸਾਂਝੀ ਕੀਤੀ ਗਈ। ਸਰਬਪ੍ਰੀਤ ਕੌਰ ਨੂੰ ਚੌਂਕੇ ਚੜਾਉਣ ਦੀ ਰਸਮ ਕੀਤੀ ਗਈ ਅਤੇ ਉਸ ਨੇ ਆਪਣੀ ਪਹਿਲੀ ਰਸੋਈ ਦੀ ਰਸਮ ਵਿੱਚ ਮਿੱਠੇ 'ਚ ਕੜਾਹ ਪ੍ਰਸ਼ਾਦ ਬਣਾਇਆ। ਇਸ ਮੌਕੇ ਤੇ ਸਰਬਪ੍ਰੀਤ ਕੌਰ ਕੋਲ ਉਹਨਾਂ ਦੇ ਹਸਬੈਂਡ ਖੜੇ ਹੋਏ ਦਿਖਾਈ ਦਿੱਤੇ, ਜਿਸ ਨੂੰ ਦੇਖਦਿਆਂ ਇੱਕ ਯੂਜ਼ਰ ਨੇ ਕਮੈਂਟ ਕੀਤਾ, ਵੀਰ ਜੀ ਤੁਸੀਂ ਬੈਠ ਜਾਓ, ਪ੍ਰਸ਼ਾਦ ਤੁਹਾਨੂੰ ਬਾਅਦ 'ਚ ਮਿਲ ਜਾਊਗਾ। ਉੱਥੇ ਹੀ ਇੱਕ ਹੋਰ ਯੂਜ਼ਰ ਕਮੈਂਟ ਕਰਦੀ ਹੋਈ ਲਿਖਦੀ ਹੈ, ਸਭ ਤੋਂ ਵਧੀਆ ਗੱਲ ਵਿਆਹ ਲਈ ਤੁਸੀਂ ਆਪਣਾ ਘਰ ਚੇਂਜ ਨਹੀਂ ਕੀਤਾ, ਕੁੜੀ ਫਿਰ ਵੀ ਖੁਸ਼ ਹੈ, ਕਈ ਕੁੜੀਆਂ ਪਹਿਲਾਂ ਘਰ ਦੇਖਦੀਆਂ ਦਿਲ ਨਹੀਂ। ਉੱਥੇ ਹੀ ਲਵਪ੍ਰੀਤ ਨੂੰ ਚਾਹੁਣ ਵਾਲੇ ਬਾਕੀ ਯੂਜ਼ਰਸ ਵੀ ਉਹਨਾਂ ਨੂੰ ਵਧਾਈਆਂ ਦਿੰਦੇ ਹੋਏ ਦਿਖਾਈ ਦਿੱਤੇ। ਵੈਲ, ਤੁਹਾਨੂੰ ਲਵਪ੍ਰੀਤ ਅਤੇ ਸਰਬਪ੍ਰੀਤ ਕੌਰ ਦੀ ਜੋੜੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਆਪਾਂ ਫਿਰ ਮਿਲਦੇ ਹਾਂ ਨੈਕਸਟ ਅਪਡੇਟ ਦੇ ਨਾਲ, ਤਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।
ਵੇ ਤੂੰ ਹੁਣ ਕਿੱਥੇ ਚੱਲਿਆ ਵਾਂ?
ਉਹ ਮੈਂ ਘੁੰਮਣ ਚੱਲਿਆ ਸੀਗਾ।
ਹੁਣ ਤੇਰਾ ਹੋ ਗਿਆ ਵਿਆਹ, ਘੁੰਮਣ ਘੰਮਣ ਨਾ ਜਾਇਆ ਕਰ।
ਲੈ, ਵਿਆਹ ਹੋ ਗਿਆ ਫਿਰ ਕੀ ਆ, ਘੁੰਮਣ ਤਾਂ ਜਾਣਾ ਹੀ ਪਊਗਾ।